ਦਸਾਂ ਗੁਰੂਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਤੇ ਪਵਿੱਤਰ ਹਾਜ਼ਰੀ ਦੇ ਵਿੱਚ ਸਾਜੀ ਨਵਾਜੀ ਸਾ ਸੰਗਤ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇਤਿਹਾਸਿਕ ਗੁਰਦੁਆਰਾ ਸਾਹਿਬ ਸ਼੍ਰੀ ਕਾ ਰਕਾਬਗਾ ਇਨਸਾਬ ਵਿਖੇ ਸ਼ਹੀਦਾਂ ਦੇ ਸਰਤਾਜ ਕਹੇ ਜਾਂਦੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਉਹਨਾਂ ਦੇ 350 ਸਾਲਾ ਸ਼ਹੀਦੀ ਪੁਰਬ ਉਹਨਾਂ ਨੂੰ ਮੁੱਖ ਰੱਖਦਿਆਂ ਸਮਾਗਮ ਸ਼ੁਰੂ ਹੋਏ ਨੇ ਅੱਜ ਤੋਂ 25 ਤਰੀਕ ਤੋਂ ਸ਼ੁਰੂ ਹੋਏ ਨੇ ਅਗਲੀ 25 ਤਰੀਕ ਤੱਕ ਇਹ ਪੂਰਾ ਮਹੀਨਾ ਪੰਜਾਬ ਸਰਕਾਰ ਵੱਲੋਂ ਅਸੀਂ ਜਿੱਥੇ-ਜਿੱਥੇ ਵੀ ਗੁਰੂ ਸਾਹਿਬ ਦੀ ਚਰਨਛੋਪਾ ਪ੍ਰਾਪਤ ਹੈ ਉੱਥੇ-ਉੱਥੇ ਜਾਵਾਂਗੇ ਪੰਥ ਦੇ ਮਹਾਨ ਕੀਰਤਨੀਏ ਇਲਾਹੀ ਕੀਰਤਨ ਕਰਨਗੇ ਗੁਰੂ ਸਾਹਿਬ ਦੀ ਅਦੁੱਤੀ ਸ਼ਹਾਦਤ ਬਾਰੇ ਸਕੂਲਾਂ ਦੇ ਵਿੱਚ ਵੀ ਪੜਾਇਆ ਜਾਊਗਾ ਸਿਲੇਬਸਾਂ ਦੇ ਵਿੱਚ ਵੀ ਪੜਾਇਆ ਜਾਊਗਾ ਔਰ ਜਿੱਥੇ-ਜਿੱਥੇ ਜਿਹੜੇ-ਜਿਹੜੇ ਪਿੰਡ ਗੁਰੂ ਸਾਹਿਬ ਚਰਨਛੋਪਾ ਪ੍ਰਾਪਤ ਜਿੱਥੇ ਪਿੰਡ ਨੇ ਉਹਨਾਂ ਪਿੰਡਾਂ ਦੇ ਵਿੱਚ ਅਸੀਂ ਆਲਰੇਡੀ ਪਹਿਲਾਂ ਹੀ ਸੰਪਰਕ ਕਰ ਲਿਆ ਉਨਾ ਪਿੰਡਾਂ ਦੀ ਵਿਕਾਸ ਵਾਸਤੇ ਆਲਰੇਡੀ ਅਸੀਂ ਬਜਟ ਜਾਰੀ ਕਰ ਚੁੱਕੇ ਹਾਂ ਸੋ ਅੱਜ ਦਿੱਲੀ ਤੋਂ ਸੰਗਤ ਦੀ ਪਰਵਾਨਗੀ ਕਿਉਂਕਿ ਇਸੇ ਜਗ੍ਹਾ ਤੇ ਗੁਰੂ ਸਾਹਿਬ ਦਾ ਲੱਖੀ ਸ਼ਾ ਬੰਜਾਰਾ ਜੀ ਨੇ ਆਪਣਾ ਘਰ ਫੂਕ ਕੇ ਸੰਸਕਾਰ ਫਿਰ ਭਾਈ ਜੈਤਾ ਜੀ ਇਥੋਂ ਸੀਸ ਲੈ ਕੇ ਬੜੀਆਂ ਹਨੇਰੀਆਂ ਤੂਫਾਨੀ ਰਾਤਾਂ ਨੂੰ ਚਲਦੇ ਹੋਏ ਗਿੱਦੜਪੁਰ ਸਾਹ ਪਹੁੰਚੇ ਫਿਰ ਉਸ ਤੋਂ ਬਾਅਦ ਨਾਮਪੁਰ ਸਾਹਿਬ ਖੇ ਸੋ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਤੇ ਅੱਲਾ ਜੀ ਇਹਨਾਂ ਸਾਰਿਆਂ ਦਾ ਸ਼ਹੀਦੀ ਸਮਾਗਮ ਜਿਹੜੇ ਅਸੀਂ ਸ਼ਰਧਾਂਜਲੀ ਭੇਟ ਕਰਨ ਲਈ ਇਕੱਠੇ ਹੋਏ ਆਂ ਐਸੀਆਂ ਕੁਰਬਾਨੀਆਂ ਐਸੀਆਂ ਉਦੁੱਤੀਆਂ ਕੁਰਬਾਨੀਆਂ ਇਤਿਹਾਸ 'ਚ ਕਿਤੇ ਹੋਰ ਮਿਲਦੀਆਂ ਨਹੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਉਹਨਾਂ ਦੇ ਤਾਂ ਮੇਰੇ ਖਿਆਲ ਚ ਸਭ ਤੋਂ ਵੱਧ ਸ਼ਹੀਦ ਉਹਨਾਂ ਦੇ ਪਰਿਵਾਰ ਚ ਹੋਏ ਨੇ ਦਾਦੀਆਂ ਤੋਂ ਲੈ ਕੇ ਪੋਤਿਆਂ ਤੱਕ ਸਾਰੀਆਂ ਪੀੜ੍ਹੀਆਂ ਹੀ ਉਹਨਾਂ ਦੀ ਸ਼ਹਾਤਾਂ ਨਾਲ ਭਰੀਆਂ ਆਈਆਂ ਨੇ ਬੜੇ ਗੁਣੀ ਗਿਆਨੀ ਲੋਕ ਧਰਮ ਦੇ ਬੈਠੇ ਆ ਮੈਂ ਤਾਂ ਬਹੁਤ ਨਗੂਣਾ ਜਿਹਾ ਬੰਦਾ ਪਰ ਜਿੰਨਾ ਕ ਅਸੀਂ ਸਿੱਖਿਆ ਅਸੀਂ ਪੜਿਆ ਕਿ ਇਸ ਤਰ੍ਹਾਂ ਦੀ ਕੁਰਬਾਨੀ ਜਿਹੜੀ ਮਨੁੱਖਤਾ ਨੂੰ ਬਚਾਉਣ ਵਾਸਤੇ ਹੋਵੇ ਜਿਹੜੀ ਮਨੁੱਖੀ ਅਧਿਕਾਰਾਂ ਵਾਸਤੇ ਹੋਵੇ ਉਹ ਕਿਤੇ ਨਹੀਂ ਮਿਲਦੀ ਉਹਦੀ ਮਿਸਾਲ ਕਿਤੇ ਨਹੀਂ ਮਿਲਦੀ ਸੋ ਅੱਜ 25 ਅਕਤੂਬਰ ਤੋਂ ਸ਼ੁਰੂ ਕੀਤਾ ਹੈ ਪੰਜਾਬ ਸਰਕਾਰ ਵੱਲੋਂ ਤੇ ਪੂਰਾ ਮਹੀਨਾ ਅਸੀਂ ਜਗ੍ਹਾ-ਜਗ੍ਹਾ ਤੋਂ ਸ਼੍ਰੀਨਗਰ ਤੋਂ ਵੀ ਕਾਫਲੇ ਚੱਲਣਗੇ ਫਰੀਦਕੋਟ ਤੋਂ ਫਿਰੋਜ਼ਪੁਰ ਤੋਂ ਬਠਿੰਡੇ ਤੋਂ ਤਲਵੰਡੀ ਸਾਬੋ ਤੋਂ ਜਿੱਥੇ-ਜਿੱਥੇ ਗੁਰੂ ਸਾਹਿਬ ਦੇ ਚਰਨਛੋਪਾ ਪ੍ਰਾਪਤ ਹੈ ਉਹ ਸਾਰੇ 23 24 25 ਬਹੁਤ ਵੱਡੇ ਸਮਾਗਮ 23 24 25 ਨਵੰਬਰ ਗੁਰੂ ਕੀ ਨਗਰੀ ਆਪ ਜਿਹੜੀ ਇਹਨਾਂ ਨੇ ਵਸਾਈ ਗੁਰੂ ਸਾਹਿਬ ਨੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਉੱਥੇ ਕੀਰਤਨ ਵੀ ਹੋਣਗੇ ਉੱਥੇ ਨਿੰਗ ਸਿੰਘਾਂ ਦੀ ਬਾਬਾ ਜੀ ਬੈਠੇ ਆ ਜਿੱ ਕੋੜ ਸਵਾਰੀ ਦੇ ਕਰਤੱਬੀ ਹੋਣਗੇ ਉੱਥੇ ਗੱਤਕੇ ਵੀ ਹੋਣਗੇ ਉੱਥੇ ਜੋ ਖਾਲਸੇ ਦੀਆਂ ਮੌਜਾਂ ਖਾਲਸੇ ਦੀਆਂ ਫੌਜਾਂ ਖਾਲਸੇ ਦੀਆਂ ਖੇਡਾਂ ਸਾਰੀਆਂ ਚੀਜ਼ਾਂ ਦਾ ਉੱਥੇ ਤੁਹਾਨੂੰ ਅਲੌਕਿਕ ਦ੍ਰਿਸ਼ ਦੇਖਣ ਨੂੰ ਮਿਲਣਗੇ ਔਰ ਜੇ ਤੁਸੀਂ ਤੁਹਾਡਾ ਮਨ ਬਣੇ ਅਨੰਦਪੁਰ ਸਾਹਿਬ ਆਇਓ ਭਾਈ ਜੈਤਾ ਜੀ ਦਾ ਬੜਾ ਵਧੀਆ ਇੱਕ ਮਿਊਜ਼ੀਅਮ ਤਿਆਰ ਕੀਤਾ ਹੈ ਕਿ ਕਿਵੇਂ ਉਹ ਕਿਹੜੇ ਕਿਹੜੇ ਕਸ਼ਟ ਝੱਲ ਕੇ ਗੁਰੂ ਸਾਹਿਬ ਦਾ ਸੀਸ ਲੈ ਕੇ ਜਾ ਕੇ ਉਹਨਾਂ ਨੇ ਭੇਂਟ ਕੀਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਤੇ ਉਸ ਤੋਂ ਬਾਅਦ ਫਿਰ ਸੰਸਕਾਰ ਹੋਇਆ ਸੋ ਇਹ ਕੋਈ ਜ਼ਿਆਦਾ ਪੁਰਾਣੀਆਂ ਗੱਲਾਂ ਨਹੀਂ 350 ਸਾਲਾਂ ਸ਼ਹਾਦਤ ਮਨਾ ਰਹੇ ਆ 350 ਸਾਲਾਂ ਦਾ ਮਤਲਬ ਜੇ 5-7 ਪੀੜੀਆਂ ਪਿੱਛੇ ਕਰ ਲਈਏ ਆਪਾਂ ਆਪਣੇ ਪਰਿਵਾਰਾਂ ਨੂੰ ਹੀ ਤਾਂ ਆਪਣੇ ਦਾਦੇ-ਪਰਦਾਦੇ 350 ਸਾਲਾਂ ਚ ਹੀ ਆ ਜਾਂਦੇ ਆ ਉਹ ਧਰਮ ਜਿਹੜਾ ਦੁਨੀਆ ਦਾ ਸਭ ਤੋਂ ਲੇਟੈਸਟ ਧਰਮ ਹੈ ਸਾਡਾ ਸਿੱਖ ਧਰਮ ਜਿਹੜਾ ਜਿਹਦਾ ਫਲਸਫਾ ਇਹ ਹੈ ਕਿ ਕਿਸੇ ਨੂੰ ਭੁੱਖਾ ਨਹੀਂ ਰਹਿਣ ਦੇਣਾ ਔਰ ਕਿਸੇ ਨੂੰ ਜੇ ਪਹਿਲਾਂ ਰਾਹੀਰ ਹੁੰਦੇ ਸੀ ਪੈਦਲ ਤੁਰਦੇ ਸੀ ਨਿਸ਼ਾਨ ਸਾਹਿਬ ਦਾ ਕਨਸੈਪਟ ਇਹ ਸੀ ਕਿ ਜੇ ਭਾਈ ਕਿਸੇ ਰਾਹ ਜਾਂਦੇ ਨੂੰ ਭੁੱਖੇ ਨੂੰ ਜਾਂ ਰਾਤ ਯਾਤਰੀ ਨੇ ਕਿਸੇ ਨੇ ਰਾਤ ਕੱਟਣੀ ਹੈ ਨਿਸ਼ਾਨ ਸਾਹਿਬ ਦੇਖ ਗਿਆ ਤਾਂ ਇੱਥੇ ਆ ਜਾਓ ਇੱਥੇ ਤੁਹਾਨੂੰ ਲੰਗਰ ਵੀ ਮਿਲੂਗਾ ਤੇ ਰਹਿਣ ਵਾਸਤੇ ਜਗਾ ਵੀ ਮਿਲੂਗੀ ਸਵੇਰੇ ਇਸ਼ਨਾਨ ਕਰਨ ਵਾਸਤੇ ਸਰੋਵਰ ਵੀ ਮਿਲੂਗਾ ਇਹ ਕਿਸੇ ਧਰਮ ਦੇ ਵਿੱਚ ਇਸ ਤਰ੍ਹਾਂ ਦਾ ਫਲਸਫਾ ਨਹੀਂ ਹੈਗਾ ਜੀ ਬੜੇ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਸਵਾਰ ਬਖਸ਼ਿਆ ਬੜੇ ਰਾਗੀ ਕੀਰਤਨੀਏ ਸਾਡੇ ਪੰਥ ਦੇ ਸਾਡੇ ਕੌਮ ਦੇ ਉਹ ਇੱਥੇ ਅੱਜ ਅਲੌਕਿਕ ਕੀਰਤਨ ਕਰ ਰਹੇ ਆ ਮੈਂ ਧੰਨਵਾਦ ਵੀ ਕਰਦਾ ਕਿ ਉਹ ਸਾਡੇ ਨਿੱਕੇ ਜਿਹੇ ਸੱਦੇ ਤੇ ਇੰਨੀ ਸੰਗਤ ਜਿਹੜੀ ਹੈ ਉਹ ਪਹੁੰਚੀ ਹੈ ਅਰਵਿੰਦ ਕੇਜਰੀਵਾਲ ਸਾਹਿਬ ਤੇ ਉਹ ਵੀ ਆਪਣੇ ਸਾਰੇ ਰਜੇਵੇਂ ਛੱਡ ਕੇ ਅੱਜ ਇੱਥੇ ਪਹੁੰਚੇ ਆ ਤੇ ਇਸ ਤੋਂ ਬਾਅਦ ਜਦੋਂ 25 3 25 ਨਵੰਬਰ ਤੋਂ ਬਾਅਦ ਫੇਰ ਦੁਬਾਰਾ ਚਾਂਦਨੀ ਚੌਕ ਦੇ ਵਿੱਚ ਅਸੀਂ ਪਹੁੰਚਣਾ ਕਿਉਂਕਿ ਇਹ ਸ਼ਹਾਦਤ ਉੱਥੇ ਹੋਈ ਸੀ ਮੈਂ ਜਿਸ ਤਰ੍ਹਾਂ ਬਾਬਾ ਬਲਵਿੰਦਰ ਸਿੰਘ ਜੀ ਨੇ ਕਿਹਾ ਕਿ ਅਸੀਂ ਆਪਣੇ ਗ੍ਰਹਿ ਵਿਖੇ ਸਾਰੇ ਸੰਤ ਮਹਾਤਮਾ ਮਹਾਂਪੁਰਖਾਂ ਨੂੰ ਬੁਲਾਇਆ ਅਸੀਂ ਕਿਹਾ ਜੀ ਸਰਕਾਰ ਜਿਹੜੀ ਹੈ ਉਹ ਪਿੱਛੇ ਰਹੂਗੀ ਤੁਸੀਂ ਅੱਗੇ ਲੱਗੋ ਕਿਉਂਕਿ ਮਾਨ ਮਰਿਆਦਾ ਦਾ ਤੁਹਾਨੂੰ ਪਤਾ ਹੈ ਗੁਣੀ ਗਹਿਣੀ ਲੋਕਾਂ ਨੂੰ ਧਰਮ ਦਾ ਪਤਾ ਹੈ ਮਾਨ ਮਰਿਆਦਾ ਤੁਸੀਂ ਕਾਇਮ ਰੱਖਣੀ ਹੈ ਅਸੀਂ ਤਾਂ ਸਿਰਫ ਪਿੱਛੇ ਇੱਕ ਸਪੋਰਟਿੰਗ ਬਾਡੀ ਹਾਂ ਸਾਨੂੰ ਦੱਸ ਦੋ ਕਿੱਥੇ ਸੜਕਾਂ ਬਣਾਉਣੀਆਂ ਨੇ ਕਿੱਥੋਂ ਕਿੱਥੋਂ ਗੁਰੂ ਸਾਹਿਬ ਗਏ ਕਿੱਥੇ ਕਿੱਥੇ ਕੀ ਕੋਈ ਕਮੀਆਂ ਨੇ ਕੋਈ ਇਨਫਰਾਸਟ੍ਰਕਚਰ ਦੀਆਂ ਕਮੀਆਂ ਨੇ ਅਸੀਂ ਪੂਰੀਆਂ ਕਰ ਦਾਂਗੇ ਅਲੱਗ ਤੋਂ ਬਜਟ ਰੱਖ ਲਿਆ ਸੀ 350 ਸਾਲਾ ਸ਼ਹੀਦੀ ਸਮਾਗਮਾਂ ਵਾਸਤੇ ਅਲੱਗ ਤੋਂ ਬਜਟ ਰੱਖ ਲਿਆ ਇੱਕ ਟੈਂਟ ਸਿਟੀ ਪੂਰਾ ਜਿਹੜਾ ਅਨੰਦਪੁਰ ਸਾਹਿਬ ਦੇ ਵਿੱਚ ਬਣਾਇਆ ਹੈ ਜਾ ਰਿਹਾ ਹੈ ਪੂਰੇ ਦੇਸ਼ ਦੇ ਸਾਰੇ ਮੁੱਖ ਮੰਤਰੀਆਂ ਨੂੰ ਅਸੀਂ ਸੱਦਾ ਪੱਤਰ ਦੇ ਰਹੇ ਹਾਂ ਪਰ ਸੋ ਨੂੰ ਮੈਂ ਮਾਨਯੋਗ ਮਹਾਮਹਿਮ ਰਾਸ਼ਟਰਪਤੀ ਜੀ ਕੋਲ ਜਾ ਰਿਹਾ ਹਾਂ ਉਹਨਾਂ ਨੂੰ ਸੱਦਾ ਪੱਤਰ ਦੇਣ ਲਈ ਪਰ ਸੋ ਦਾ ਅਸੀਂ ਟਾਈਮ ਲਿਆ ਤੇ ਪੂਰੀ ਦੁਨੀਆ ਚ ਬਸਦੇ ਪੰਜਾਬੀ ਪੂਰੀ ਦੁਨੀਆ ਚ ਬਸਦੇ ਨਾਨਕ ਲੇਵਾ ਸੰਗਤ ਦੇ ਜਿੰਨੇ ਵੀ ਬੰਦਿਆਂ ਨੇ ਦੁਨੀਆ ਭਰ ਚ ਆਪਣਾ ਨਾਮ ਕਮਾਇਆ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਸਾਰੇ ਮਿਹਨਤਾਂ ਕਰਕੇ ਬੜੀਆਂ ਵੱਡੀਆਂ ਪੋਜੀਸ਼ਨਾਂ ਆਉਧਿਆਂ ਤੇ ਪਹੁੰਚੇ ਸਾਰਿਆਂ ਨੂੰ ਬੁਲਾਵਾਂਗੇ ਸਾਰਿਆਂ ਨੂੰ ਸੱਦਾ ਪੱਤਰ ਦੇਵਾਂਗੇ ਕਿ ਆਓ ਆਪਾਂ ਉਹਨਾਂ ਸ਼ਹਾਦਤਾਂ ਨੂੰ ਯਾਦ ਕਰੀਏ ਜਿਹੜੀਆਂ ਸਿਰਫ ਆਪਾਂ ਇੱਕ ਲੇਖ 10 ਨੰਬਰ ਦਾ ਲੇਖ ਰਹਿ ਗਿਆ ਸੀ ਇੱਕ ਪੰਜਾਬੀ ਤੇ ਪੇਪਰ ਚ ਇੱਕ ਲੇਖ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਲੇਖ ਯਾਦ ਕਰ ਲਓ ਗੁਰੂ ਤੇਗ ਬਹਾਦਰ ਜੀ ਦਾ ਯਾਦ ਕਰ ਲਓ ਗੁਰੂ ਨਾਨਕ ਦੇਵ ਜੀ ਦਾ ਨੰਨ ਤਿੰਨਾਂ ਚ ਇੱਕ ਆ ਜੂਆ ਸਿਰਫ 10 ਨੰਬਰ ਦਾ ਲੇਖ ਬਣ ਕੇ ਰਹਿ ਗਿਆ ਸੀਗਾ ਐਸੇ ਜਦਕੇ ਸਾਨੂੰ ਉਹਨਾਂ ਦੀ ਤਿਆਗ ਮੱਲ ਤੋਂ ਕਿਵੇਂ ਗੁਰੂ ਤੇਗ ਬਹਾਦਰ ਬਣੇ ਇਹ ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ ਜੀ ਕਿੰਨੀਆਂ ਬਾਬਾ ਬਕਾਲਾ ਸੱਬ ਵਿਖੇ ਬੈਠ ਕੇ ਕਿੰਨੀਆਂ ਕਸ਼ਟ ਚੱਲੇ ਕਿਵੇਂ ਮੱਖਣ ਛਾਲ ਬਣਾ ਉਹਨੇ ਗੁਰੂ ਲਾਦੋ ਰੇ ਕਿੱਥੋਂ ਕਿੱਥੇ ਕਸ਼ਟ ਚੱਲੇ ਮਲ ਹਮਲੇ ਹੋਏ ਗੁਰੂ ਸਾਹਿਬ ਤੇ ਤੇ ਜੋ ਤਿਆਗ ਦਾ ਜੋ ਨਿਮਰਤਾ ਦਾ ਜੋ ਮਨੁੱਖਤਾ ਦਾ ਮਾਨਵਤਾ ਦਾ ਸਨੇਹਾ ਗੁਰੂ ਤੇਗ ਬਹਾਦਰ ਸਾਹਿਬ ਦੇ ਕੇ ਗਏ ਮੇਰੇ ਖਿਆਲ ਨਹੀਂ ਕੋਈ ਦੁਨੀਆ ਦੇ ਵਿੱਚ ਕਿਸੇ ਕਿਤਾਬ ਕਿਸੇ ਵੇਦ ਗ੍ਰੰਥ ਚ ਕਿਤੇ ਮਿਲਦਾ ਹੋਊਗਾ ਇਹ ਜਿਹੜਾ ਐਗਜ਼ਾਮਪਲ ਇਹ ਜੀ ਮਿਸਾਲ ਸੋ ਅਸੀਂ ਪਾਠਕ੍ਰਮ ਦੇ ਵਿੱਚ ਵੀ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਉਹਨਾਂ ਦਾ ਜੀਵਨ ਸਾਰਾ ਉਹ ਐਡ ਕੀਤਾ ਹੈ ਤਾਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਇਹ ਜਾਣ ਸਕਣ ਕਿ ਸਾਨੂੰ ਇਹ ਜਿਹੜੀਆਂ ਦਸਤਾਰਾਂ ਨੇ ਇਹ ਕੋਈ ਸਾਨੂੰ ਐਵੇਂ ਨਹੀਂ ਮਿਲੀਆਂ ਇਹਦੇ ਵਾਸਤੇ ਸਿਰ ਦੇਣੇ ਪਏ ਨੇ ਫਿਰ ਦਸਤਾਰਾਂ ਬਣੀਆਂ ਨੇ ਇਹਦੇ ਵਾਸਤੇ ਸਾਨੂੰ ਅਸੀਂ ਦੂਜਿਆਂ ਦੇ ਰਾਖੇ ਬਣਿਆ ਤਾਂ ਹੀ ਸਾਨੂੰ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਦਾ ਕਿਤਾਬ ਮਿਲਿਆ ਇਹ ਕੋਈ ਐਵੇਂ ਚੀਚੀਆਂ ਨੂੰ ਖੂਨ ਲਾ ਕੇ ਸੀਧੀਆਂ ਨਹੀਂ ਪ੍ਰਾਪਤ ਹੋਈਆਂ ਇੱਥੇ ਸਿਰ ਦੇਣੇ ਪਏ ਇੱਥੇ ਤੱਤੀਆਂ ਤਵੀਆਂ ਤੇ ਬਹਿਣਾ ਪਿਆ ਇੱਥੇ ਪਾਈ ਮਤੀ ਦਾਸ ਜੀ ਅੱਜ ਸਾਡੀ ਅਰਦਾਸ ਦੇ ਵਿੱਚ ਜ਼ਿਕਰ ਹੈ ਆਰਿਆਂ ਨਾਲ ਚਰਵਾਏ ਗਏ ਚਰਖੜੀਆਂ ਤੇ ਚੜੇ ਦੇਗਿਆਂ ਚ ਉਬਾਲੇ ਗਏ ਕਿਹੜਾ ਤਰੀਕਾ ਸੀ ਜ਼ਾਲਿਮਾਂ ਦਾ ਜਿਹੜਾ ਉਹਨਾਂ ਨੇ ਨਹੀਂ ਵਰਤਿਆ ਸਾਡੇ ਤੇ ਪਰ ਦੇਖ ਲਓ ਗੁਰੂ ਸਾਹਿਬ ਦਾ ਪਰਮਾਤਮਾ ਦਾ ਸੁਨੇਹਾ ਦੇਖ ਲੋ ਔਰੰਗਾਬਾਦ ਚਲੇ ਜਾਇਓ ਉੱਥੇ ਔਰੰਗਜੀਤ ਦੀ ਕਬਰ ਹੈ ਦੀਵਾ ਕਰਨ ਵਾਲਾ ਹੈ ਨਹੀਂ ਫਿਰ ਅਨੰਦਪੁਰ ਸਾਹਿਬ ਜਾਇਓ ਗੁਰੂ ਕੀ ਨਗਰੀ ਲਾਈਨ ਹੀ ਨਹੀਂ ਟੁੱਟਦੀ ਲਾਈਨ ਹੀ ਨਹੀਂ ਟੁੱਟਦੀ ਸਜਦਾ ਕਰਨ ਵਾਲਿਆਂ ਦੀ ਆਹ ਫਰਕ ਹੈ ਬਸ ਸਲਾਮ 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 ਸੋ ਅੱਜ ਬੜਾ ਰੂਹ ਨੂੰ ਸਕੂਨ ਮਿਲਿਆ ਸ਼ਾਂਤੀ ਮਿਲੀ ਹੈ ਕੀਰਤਨ ਸੁਣ ਕੇ ਵੀ ਇਸ ਜਗ੍ਹਾ ਦੇ ਦਰਸ਼ਨ ਕਰਕੇ ਵੀ ਬਿਲਕੁਲ ਇਸ ਜਗ੍ਹਾ ਦੇ ਸੜਕ ਦੇ ਪਰਲੇ ਪਾਸੇ ਕਾਨੂੰਨ ਦੇ ਘਾੜੇ ਬੈਠੇ ਮੈਂ ਵੀ ਉੱਥੇ ਆਉਂਦਾ ਰਿਹਾ ਬੋਲਦੇ ਵੀ ਰਹੇ ਹਾਂ ਛੋਟੇ ਸਾਹਿਬ ਜਦਿਆਂ ਨੂੰ ਸ਼ਰਧਾਂਜਲੀ ਪਹਿਲੀ ਵਾਰ ਪਾਰਲੀਮੈਂਟ ਚੋਂ ਦਵਾਈ ਕਿ ਵੀ ਸਾਡੀਆਂ ਵੀ ਕੁਰਬਾਨੀਆਂ ਨੂੰ ਸਜਦਾ ਕਰੋ ਨਮਨ ਕਰੋ ਤੇ ਉਹ ਸਾਡੀਆਂ ਕੁਰਬਾਨੀਆਂ ਕੋਈ ਆਪਣੇ ਨਿੱਜ ਵਾਸਤੇ ਨਹੀਂ ਸੀ ਸਾਡੀਆਂ ਤਾਂ ਕੁਰਬਾਨੀਆਂ ਜਿਹੜੀਆਂ ਉਹ ਮਾਨਵਤਾ ਵਾਸਤੇ ਸੀ ਮਨੁੱਖਤਾ ਵਾਸਤੇ ਸੀ ਸੋ ਮੈਂ ਜਿਆਦਾ ਸਮਾਂ ਨਹੀਂ ਲੈਣਾ ਬਹੁਤ ਸਮਾਂ ਪਹਿਲਾਂ ਹੀ ਹੋ ਗਿਆ। ਬਸ ਮੈਂ ਇਹ ਕਹੂੰਗਾ ਕਿ ਇੱਕ ਨਿਮਾਣਾ ਜਾਂ ਸੇਵਕ ਹੋਣ ਦੇ ਨਾਤੇ ਮੈਂ ਸੱਦਾ ਪੱਤਰ ਦਿੰਨਾ ਸਾਰਿਆਂ ਨੂੰ ਦਿੱਲੀ ਦੀ ਸਾਰੀ ਸੰਗਤ ਨੂੰ ਜਿੰਦੇ ਵੀ ਤੁਸੀਂ ਇੱਥੇ ਆਲੇ-ਦੁਆਲੇ ਤੋਂ ਆਏ ਹੋ ਕਿ ਆਓ ਅਨੰਦਪੁਰ ਸਾਹਿਬ ਜਰੂਰ ਆਇਓ ਦਰਸ਼ਨ ਕਰਕੇ ਜਾਇਓ। ਔਰ ਜਿੱਥੋਂ-ਜਿੱਥੋਂ ਗੁਰੂ ਸਾਹਿਬ ਲੰਗੇ ਉਹ ਜਿਹੜੀਆਂ ਰਾਹਾਂ ਉਹਨਾਂ ਦੀਆਂ ਉਹਨਾਂ ਦਾ ਪੈੜਾਂ ਦਾ ਜਿਹੜਾ ਕਦਮ ਚਿੰਦ ਜਿਹੜੇ ਨੇ ਜੀ ਉਹਨਾਂ ਤੇ ਆਪਾਂ 0. ਕੁਝ ਪਰਸੈਂਟ ਵੀ ਕਿਤੇ ਉਹਨਾਂ ਦੇ ਕਦਮਾਂ ਨੂੰ ਜਿੰਨਾ ਨੂੰ ਫੋਲੋ ਕਰ ਲਈਏ ਤਾਂ ਜ਼ਿੰਦਗੀ ਸਫਲ ਹੋ ਸਕਦੀ ਹੈ ਆ ਜਿਹੜੇ ਝਗੜੇ ਝੇੜੇ ਆ ਜਿਹੜੇ ਸਮਾਜਿਕ ਆਲਾਮ ਤਾਂ ਜਿਹੜੀਆਂ ਪਈਆਂ ਹੋਈਆਂ ਨੇ ਉਹਨਾਂ ਚੋਂ ਆਪਾਂ ਨਿਕਲ ਸਕਦੇ ਆ ਸੋ ਪ੍ਰਮਾਤਮਾ ਸਮੱਤ ਬਖਸ਼ੇ ਬਲ ਬਖਸ਼ੇ ਜੋ ਸੇਵਾ ਦਾ ਮੌਕਾ ਪੰਜਾਬ ਦੇ ਲੋਕਾਂ ਨੇ ਦਿੱਤਾ ਉਹ ਸੇਵਾ ਕਰਦੇ ਰਵਾਂਗੇ ਔਰ ਜੋ ਗੁਰੂ ਸਾਹਿਬ ਨੇ ਪ੍ਰੇਰਨਾ ਦਿੱਤੀਆਂ ਨੇ ਉਹਨਾਂ ਪ੍ਰੇਰਨਾਵਾਂ ਨੂੰ ਲੋਕਾਂ ਤੱਕ ਵੀ ਪਹੁੰਚਾਉਂਦੇ ਰਾਵਾਂਗੇ ਔਰ ਆਪਣੇ ਦਿਲ ਦੇ ਵਿੱਚ ਵੀ ਬਸਾਉਂਦੇ ਰਾਵਾਂਗੇ ਇੰਨੀ ਇੱਕ ਮੇਰੀ ਹਾਜ਼ਰੀ ਕਬੂਲ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੇ 사ਸੰਗ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਧੰਨਵਾਦ ਮੁੱਖ ਮੰਤਰੀ ਪੰਜਾਬ ਸਰਕਾਰ ਭਗਵੰਤ ਮਾਨ ਜੀ ਦਾ ਜਿਨ੍ਹਾਂ ਨੇ ਇਤਿਹਾਸ ਦੇ ਉੱਤੇ ਰੋਸ਼ਨੀ ਪਾਈ ਔਰ ਉਹ ਸਾਰੀਆਂ ਬਾਤਾਂ ਜਿਹੜੀਆਂ ਕਿ ਇਤਿਹਾਸ ਦੇ ਵਿੱਚ ਬਾਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰੇਨ ਜਿਹੜੇ ਪੁੱਤਰਾ ਨੂੰ ਸੁਪੁੱਤਰ ਕਰ ਦਿੰਦੀਆਂ ਨੇ ਉਹ ਬਾਬਿਆਂ ਦੀਆਂ ਬਜ਼ੁਰਗਾਂ ਦੀਆਂ ਕਹਾਣੀਆਂ ਉਹਨਾਂ ਸਾਰਿਆਂ ਨੂੰ ਸਾਂਝਾ ਕੀਤਾ ਕਿ ਕਿਸ ਤਰ੍ਹਾਂ ਗੁਰਤੇਗ ਬਹਾਦਰ ਜੀ ਬਹੁਤ ਸਾਰੇ ਲੋਕਾਂ ਨੂੰ ਇਹ ਨਹੀਂ ਪਤਾ ਹੋਏਗਾ ਕਿ ਗੁਰਤੇਗ ਬਹਾਦਰ ਸਿੰਘ ਜਰ ਦਾ ਨਾਮ ਜਿਹੜਾ ਹੋ ਤਿਆਗ ਮਲ ਸੀਗਾ ਪਹਿਲਾਂ ਨਾਮ ਤਿਆਗ ਮਲ ਤੇ ਕਿਸ ਤਰ੍ਹਾਂ ਉਹ ਤਿਆਗ ਦੀ ਮੂਰਤ ਬਣੇ ਇਹ ਸਾਰੀਆਂ ਚੀਜ਼ਾਂ ਆਪ ਜੀ ਨੂੰ ਮੁੱਖ ਮੰਤਰੀ ਪੰਜਾਬ ਸ੍ਰੀ ਸਰਦਾਰ ਭਗਵੰਤ ਮਾਨ ਭਗਵੰਤ ਸਿੰਘ ਮਾਨ ਜੀ ਨੇ ਦੱਸਿਆ ਹੁਣ ਮੈਂ ਬਹੁਤ ਹੀ ਸਤਿਕਾਰ ਸਹਿਤ ਬੇਨਤੀ ਕਰਾਂਗਾ ਸਾਬਕਾ ਮੁੱਖ ਮੰਤਰੀ ਦਿੱਲੀ ਸ੍ਰੀ ਅਰਵਿੰਦ ਕੇਜਰੀਵਾਲ ਜੀ ਰਾਸ਼ਟਰੀ ਕਨਵੀਨਰ ਆਮ ਆਦਮੀ ਪਾਰਟੀ ਉਹ ਸੰਗਤ ਨੂੰ ਸੰਬੋਧਨ ਹੋਣਗੇ ਕਿਉਂਕਿ ਆਪਣੇ ਸਮੇਂ ਦੇ ਵਿੱਚ ਇਹਨਾਂ ਨੇ ਵੀ ਕਈ ਐਸੇ ਕਾਰਜ ਜਿਹੜੇ ਕਿਉਂਕਿ ਗੁਰਮਤ ਦੇ ਵਿੱਚ ਸਾਰੇ ਧਰਮਾਂ ਦਾ ਜ਼ਿਕਰ ਕੀਤਾ ਜਾਂਦਾ ਹੈ ਸਾਰੇ ਧਰਮਾਂ ਵਾਸਤੇ ਜਿਹੜਾ ਸਾਂਝੇ ਤੌਰ ਤੇ ਕਾਰਜ ਕਰੇ ਉਸ ਦੇ ਵਾਸਤੇ ਬਹੁਤ ਸੋਹਣੇ ਸ਼ਬਦ ਵਰਤੇ ਜਾਂਦੇ ਨੇ ਆਪਣੇ ਰਹਿੰਦਿਆਂ ਇਹਨਾਂ ਨੇ ਬਹੁਤ ਸਾਰੇ ਐਸੇ ਕਾਰਜ ਕੀਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧ ਕਮੇਟੀ ਵੱਲੋਂ ਜੀਆਂ ਨੂੰ ਵੀ ਆਖਦੇ ਆ ਨਾਲ ਹੀ ਸਰਦਾਰ ਹਰਮਿੰਦ ਸਿੰਘ ਜੀ ਕਾਲਕਾ ਸਾਜ ਜਗਦੀਪ ਸਿੰਘ ਜੀ ਕਾਲੋ ਅਤੇ ਸਮੂਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਮੈਂਬਰ ਸਾਹਿਬਾਨ ਆਫਿਸ ਬੈਰਰ ਸਾਹਿਬਾਨ ਉਹਨਾਂ ਵੱਲੋਂ ਵੀ ਜਿਹਨਾਂ ਆਖਦੇ ਆਂ ਨਾਲ ਹੀ ਮੈਂ ਬੇਨਤੀ ਕਰਾਂਗਾ ਭਗਵੰਤ ਮਾਨ ਜੀ ਤੋਂ ਬਾਅਦ ਸ੍ਰੀ ਅਰਵਿੰਦ ਕੇਜਰੀਵਾਲ ਜੀ ਉਪਰੰਤ ਇੱਕ ਯਾਦਗਾਰੀ ਚਿੰਤ ਪੇਟ ਕੀਤਾ ਜਾਣਾ ਹੈ ਉਹ ਦੋਨਾਂ ਨੂੰ ਇਕੱਠਿਆਂ ਹੀ ਮੈਂ ਉਹਦੇ ਵਾਸਤੇ ਬੇਨਤੀ ਕਰਾਂਗਾ ਪਦਮ ਮੈਂ ਬੇਨਤੀ ਕਰਾਂਗਾ ਪਹਿਲਾਂ ਸ੍ਰੀ ਅਰਵਿੰਦ ਕੇਜਰੀਵਾਲ ਜੀ ਉਹ ਸੰਗਤ ਨੂੰ ਮੁਖਾਤਿਬ ਹੋਣਗੇ ਜੀ वाहगुरु जी का खालसा वागुरु जी की फतेह वागुरु जी का खालसा वाहगुरु जी की फतेह पूरी मानवता के इतिहास में श्री गुरु तेग बहादुर जी की शहादत मुझे लगता है उसकी कोई मिसाल नहीं है जिस तरह की शहादत उन्होंने दी उससे पूरी मानवता को प्रेरणा मिलती है कि ये जीवन हमें दूसरों के लिए न्यौछावर कर देना चाहिए आज हम लोग उनकी शहादत के साढ़े तीन सौ साल के उपलक्ष्य में एकत्रित हुए हैं उन्हें हिंद की चादर भी कहा जाता है उनके पास कश्मीरी पंडित आए और उन्होंने बताया कि उस वक्त के मुगल शासक किस तरह से उन कश्मीरी पंडितों के धर्म के ऊपर वार कर रहे थे आक्रमण कर रहे थे उनको बचाने के लिए गुरुजी महाराज ने अपना सब कुछ न्यौछावर कर दिया और उन्होंने सुप्रीम सेक्रीफाइस की सुप्रीम बलिदान दिया इसके उपलक्ष्य में उनके सम्मान में उनके शहादत के सम्मान में उनकी शहादत को नमन करने के लिए आज से अगले एक महीने तक पंजाब सरकार अलग अलग इलाकों में अलग अलग क्षेत्रों में कई सारे कार्यक्रम कर रही है और आज यहाँ से उस एक महीने के कार्यक्रमों की शुरुआत की जा रही है आज इस मौके पे मैं आप सबको दिल्ली के लोगों को देश भर के लोगों को दुनिया भर के लोगों को आमंत्रित करता हूँ कि आप सब लोग पंजाब में होने वाले सभी कार्यक्रमों में ज़्यादा से ज़्यादा भाग लें और गुरुजी महाराज की शहादत से हम सब लोग प्रेरणा लें उनकी शहादत का सम्मान करें उन्हें नमन करें गुरु जी का खालसा गुरु जी की फतेह